ਸਾਡੀ ਦੇਸ਼ ਦੀਆਂ ਸਰਕਾਰਾਂ ਤੇ ਸਾਡੇ ਸੁਰੱਖਿਆ ਬਲ ਛੱਤੀਸਗੜ੍ਹ ਦੇ ਵਿੱਚ ਆਦੀਵਾਸੀਆਂ ਦਾ ਸ਼ਿਕਾਰ ਕਰ ਰਹੀ ਆ, ਸ਼ਿਕਾਰ। ਜਿਸ ਤਰ੍ਹਾਂ ਘੇਰ ਕੇ ਜਾਨਵਰਾਂ ਨੂੰ ਮਾਰਿਆ ਜਾਂਦਾ, ਉਸ ਤਰ੍ਹਾਂ ਉਹਨਾਂ ਦੇ ਕਤਲ ਕੀਤੇ ਜਾਂਦੇ ਆ। ਔਰ ਸਿਤਮ ਜ਼ਰੀਫੀ ਇਹ ਆ ਕਿ ਉਹਨਾਂ ਦੀਆਂ ਲਾਸ਼ਾਂ ਨੂੰ ਕੀੜੇ ਮਕੌੜਿਆਂ ਨੂੰ ਖਾਣ ਲਈ ਸੁੱਟ ਦਿੱਤਾ ਜਾਂਦਾ ਹੈ। ਔਰ ਜਿਹੜੇ 25-25 ਹਜ਼ਾਰ ਸੁਰੱਖਿਆ ਬਲ ਪਿੰਡ ਨੂੰ ਘੇਰਦੇ ਆ ਤੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਆਦੀਵਾਸੀਆਂ ਨੂੰ ਮਾਰ ਕੇ ਜਿਹੜੇ ਉਹ ਜਾਂਦੇ ਆ। ਔਰ ਜਿਹੜੇ ਯੁੱਧ ਦੇ ਨਿਯਮ ਹੁੰਦੇ ਆ ਇੰਟਰਨੈਸ਼ਨਲ ਲੈਵਲ ਤੇ ਵੀ, ਵੀ ਜੇ ਕੋਈ ਸਿਪਾਹੀ ਜਿੰਦਾ ਫੜਿਆ ਗਿਆ, ਜੇ ਕੋਈ ਵਿਅਕਤੀ ਜਿੰਦਾ ਫੜਿਆ ਗਿਆ, ਤਾਂ ਉਹਨੂੰ ਇੰਟਰਨੈਸ਼ਨਲ ਲੈਵਲ ਤੇ ਵੀ ਮਾਰਿਆ ਨਹੀਂ ਜਾਂਦਾ। ਤੁਸੀਂ ਦੇਖਿਆ ਹੋਣਾ ਕਿ ਸਾਡਾ ਇੱਕ ਪਾਇਲਟ ਪਾਕਿਸਤਾਨ 'ਚ ਫੜਿਆ ਗਿਆ ਸੀ, ਤਾਂ ਉਹਨੂੰ ਉਹਨੇ ਫੜ ਲਿਆ ਤੇ ਵਾਪਸ ਕੀਤਾ, ਮਾਰਿਆ ਨਹੀਂ। ਔਰ ਸਾਡੇ ਦੇਸ਼ ਦੇ ਵਿੱਚ ਯੁੱਧ ਦਾ ਕੋਈ ਨਿਯਮ ਨਹੀਂ ਹੈ, ਜਿਹੜਾ ਆਉਂਦਾ ਉਹਨੂੰ ਫੜ ਕੇ ਸੁੱਟ ਦਿੱਤਾ ਜਾਂਦਾ। ਔਰ ਕਿਸੇ ਦੀ ਲਾਸ਼ ਉਹਨਾਂ ਦੇ ਵਾਰਸਾਂ ਨੂੰ ਨਹੀਂ ਦਿੱਤੀ ਜਾਂਦੀ। ਔਰ ਸਾਡੀਆਂ ਸੁਰੱਖਿਆ ਬਲ ਲਾਸ਼ਾਂ ਦੇ ਕੋਲ ਭੰਗੜੇ ਪਾਉਂਦੇ ਆ। ਔਰ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਟਵਿੱਟਰ ਤੇ ਟਵੀਟ ਕਰਦਾ ਹੈ ਤੇ ਵਧਾਈ ਦਿੰਦਾ ਹੈ ਸੁਰੱਖਿਆ ਬਲਾਂ ਨੂੰ। ਕਿਹਨਾਂ ਨੂੰ ਮਾਰ ਕੇ ਖੁਸ਼ੀਆਂ ਮਨਾਉਂਦੇ ਹੋ? ਜਿਨ੍ਹਾਂ ਦੇ ਤਨ ਦੇ ਉੱਤੇ ਕੱਪੜਾ ਨਹੀਂ ਹੈ, ਜਿਹੜੇ ਲੂਣ ਤੋਂ ਬਿਨਾਂ ਹੋਰ ਤੁਹਾਡੇ ਕੋਲੋਂ ਕੁਝ ਖਰੀਦਦੇ ਨਹੀਂ ਹੈ, ਜਿਹੜੇ ਤੁਹਾਡੇ ਦੇਸ਼ ਦੇ ਉੱਤੇ ਕੋਈ ਬੋਝ ਨਹੀਂ ਹੈ, ਸਿਰਫ ਜੰਗਲ 'ਚ ਰਹਿੰਦੇ ਆ ਤੇ ਜੰਗਲ ਦੀ ਜ਼ਿੰਦਗੀ ਜੀਂਦੇ ਆ, ਤੇ ਉਹਨਾਂ ਨੂੰ ਮਾਰ ਕੇ ਭੰਗੜੇ ਪਾਏ ਜਾਂਦੇ ਆ ਉਹਨਾਂ ਦੇ ਉੱਤੇ। ਬੇਸ਼ਰਮੀ ਦੀ ਹੱਦ ਹੋ ਗਈ ਕਿ ਉਹਨਾਂ ਦੇ ਉੱਤੇ ਡਰੋਨਾਂ ਨਾਲ ਹਮਲੇ ਕੀਤੇ ਜਾਂਦੇ ਆ, ਜਿਹੜੇ ਇਜ਼ਰਾਈਲ ਤੋਂ ਪ੍ਰਾਪਤ ਕੀਤੇ ਹੋਏ ਡਰੋਨ ਹੈ। ਸੋ ਇਸ ਤਰ੍ਹਾਂ ਦਾ ਵਰਤਾਰਾ ਜਿਹੜਾ ਛੱਤੀਸਗੜ੍ਹ ਦੇ ਵਿੱਚ ਜਿਹੜਾ ਉਹ ਹੋ ਰਿਹਾ, ਇਹ ਕਿਉਂ ਹੋ ਰਿਹਾ? ਸਵਾਲ ਸਾਡੇ ਸਾਹਮਣੇ ਆਇਆ। ਮੇਰੇ ਸਾਥੀਆਂ ਨੇ ਬੜਾ ਵਰਤਾਂਤ ਜਿਹੜਾ ਦਿੱਤਾ। ਇਹ ਆਦੀਵਾਸੀਆਂ ਦਾ ਇਹ ਕਸੂਰ ਹੈ ਕਿ ਪਹਿਲਾਂ ਉਹਨਾਂ ਨੂੰ ਆਰੀਅਨਾਂ ਨੇ ਇੱਥੋਂ ਕੱਢ ਦਿੱਤਾ, ਧੱਕ ਦਿੱਤਾ ਤੇ ਉਹ ਜੰਗਲਾਂ 'ਚ ਜਾ ਕੇ ਲੁਕ ਗਏ, ਉੱਥੇ ਆਪਣਾ ਜੀਵਨ ਬਸਰ ਕਰਨ ਗਏ ਤੇ ਅੱਜ ਉਹਨਾਂ ਦੇ ਪੈਰਾਂ ਥੱਲੇ ਖਣਿਜ ਪਦਾਰਥ ਹੈ। ਕੋਲੇ ਦੀਆਂ ਖਾਨਾਂ, ਲੋਹੇ ਦੀਆਂ ਖਾਨਾਂ, ਬਾਕਸਾਈਟ ਹੈ, ਅਲਮੂਨੀਅਮ ਹੈ, ਤੇ ਉਹ ਖਾਣਾਂ ਇਹ ਕਾਰਪੋਰੇਟ ਘਰਾਣੇ, ਇਹ ਦੇਸੀ ਹਾਕਮ, ਉਹਨਾਂ ਖਾਣਾਂ ਦੇ ਉੱਤੇ ਇਹਨਾਂ ਦੀ ਅੱਖ ਹੈ।
ਇਸ ਕਰਕੇ ਇਹਨਾਂ ਨੂੰ ਮਨੁੱਖ ਦੀ ਕੋਈ ਪਰਵਾਹ ਨਹੀਂ। ਆਪਰੇਸ਼ਨ ਕਗਾਰ ਚੱਲ ਰਿਹਾ, ਇਹ ਤੋਂ ਪਹਿਲਾਂ ਆਪਰੇਸ਼ਨ ਸਲਵਾ ਜੁਡਮ ਜਿਹੜਾ ਚਲਾਇਆ ਗਿਆ, ਉਹਦੇ 'ਚ ਕੀਤਾ ਕੀ ਗਿਆ? ਕਹਿੰਦੇ ਕੀ ਆ ਕਿ ਅਸੀਂ ਆਦੀਵਾਸੀਆਂ ਦਾ ਵਿਕਾਸ ਕਰਨਾ ਹੈ, ਅਸੀਂ ਇਹਨਾਂ ਨੂੰ ਇਸ ਜ਼ਿੰਦਗੀ ਤੋਂ ਬਾਹਰ ਕੱਢ ਕੇ ਪੜ੍ਹਾਈ ਦੇਣੀ ਆ, ਚੰਗੇ ਹਸਪੀਟਲ ਦੇਣੇ ਆ, ਚੰਗੀਆਂ ਸੜਕਾਂ ਦੇਣੀਆਂ। ਇਹ ਕਹਿ ਕੇ ਉੱਥੇ ਲੋਕਾਂ ਨੂੰ ਜਿਹੜਾ ਉਜਾੜਿਆ ਜਾ ਰਿਹਾ। ਔਰ ਉਸ ਆਪਰੇਸ਼ਨ ਦੇ ਦੌਰਾਨ 5 ਤੋਂ ਲੈ ਕੇ 9 ਤੱਕ 500 ਦੇ ਕਰੀਬ ਪਿੰਡਾਂ ਦਾ ਨਾਮ ਨਿਸ਼ਾਨ ਜਿਹੜਾ ਧਰਤੀ ਤੋਂ ਮਿਟਾ ਦਿੱਤਾ ਗਿਆ ਕਿ ਇੱਥੇ ਪਿੰਡ ਹੁੰਦੇ ਸੀ। ਪਿੰਡ ਹੀ ਉਜਾੜ ਦਿੱਤੇ। 3.5 ਲੱਖ ਤੋਂ ਵੱਧ ਆਦੀਵਾਸੀ ਜਿਹੜੇ ਮਾਰੇ ਮਾਰੇ ਘੁੰਮਦੇ ਰਹੇ, ਕੋਈ ਸੜਕਾਂ ਕਿਨਾਰੇ ਚਲੇ ਗਿਆ, ਕੋਈ ਆਂਧਰਾ ਚ ਉੜੀਸਾ ਚ ਜਾ ਵੜਿਆ ਤੇ ਕੁਛ ਜੰਗਲ ਚ ਸ਼ਰਨ ਲਈ, ਡੂੰਘੇ ਜੰਗਲ ਚ ਜਾ ਕੇ ਉੱਥੇ ਆਪਣਾ ਜੀਵਨ ਬਸਰ ਕਰਦੇ ਰਹੇ। ਸੋ ਇਸ ਤਰ੍ਹਾਂ ਦੀ ਇਸ ਦੇਸ਼ ਦੇ ਹਾਕਮ ਜਿਹੜੇ ਆ, ਇਸ ਤਰ੍ਹਾਂ ਦਾ ਕਾਰਾ ਆ ਜਿਹੜਾ ਉਹ ਕਰ ਰਹੇ ਆ। ਹੁਣ ਪਿੱਛੇ ਜਿਹੜੇ ਉੱਥੇ ਲੋਕ ਲੜਦੇ ਆ, ਚਾਹੇ ਉਹ ਮਾਓਇਸਟਾਂ ਦੀ ਅਗਵਾਈ 'ਚ ਲੜਦੇ ਆ, ਚਾਹੇ ਉਹਨਾਂ ਨੇ ਆਦੀਵਾਸੀ ਵਿਕਾਸ ਮੰਚ ਬਣਾਏ ਆ, ਚਾਹੇ ਉਹ ਬੁੱਧੀਜੀਵੀ ਆ, ਚਾਹੇ ਉਹ ਹਿਮਾਂਸ਼ੂ ਕੁਮਾਰ ਵਰਗੇ ਗਾਂਧੀਵਾਦੀ ਆ, ਸਾਰਿਆਂ ਨੂੰ ਧੱਕ ਕੇ ਉੱਥੋਂ ਬਾਹਰ ਕੱਢ ਦਿੱਤਾ ਗਿਆ ਤੇ ਜਿਹੜਾ ਅੰਦਰ ਜਾਊਗਾ, ਉਹਨੂੰ ਫੜ ਕੇ ਜੇਲ੍ਹ ਸੁੱਟ ਦਿੱਤਾ ਜਾਊਗਾ। ਇਹ ਵਰਤਾਰਾ ਹੈ ਜਿਹੜਾ ਇਹ ਮੋਦੀ ਗਵਰਨਮੈਂਟ ਜਿਹੜੀ ਉਹ ਵਰਤਾ ਰਹੀ ਹੈ। ਇਹਦਾ ਕੀ ਕਾਰਨ ਹੈ? ਇਸ ਤਰ੍ਹਾਂ ਕਿਉਂ? ਜਿਹੜੀਆਂ ਗਵਰਨਮੈਂਟਾਂ ਆ, ਡੈਮੋਕ੍ਰੈਟਿਕ ਸਪੇਸ ਨੂੰ ਖਤਮ ਕਰ ਦਿੰਦੀਆਂ, ਜਿਹੜਾ ਉਹਨਾਂ ਦਾ ਬਣਾਇਆ ਹੋਇਆ ਕਾਨੂੰਨ ਹੈ, ਵਣ ਦਾ ਕਾਨੂੰਨ ਹੈ, ਜੰਗਲ ਦਾ ਕਾਨੂੰਨ ਹੈ, ਉਹਨੂੰ ਦਰਕਿਨਾਰ ਕਰਕੇ ਉਹਨਾਂ ਨੂੰ ਜਿੱਥੋਂ ਉਜਾੜਿਆ ਜਾ ਰਿਹਾ। ਇੱਕ ਤਾਂ ਇਹਨਾਂ ਦੇ ਇਹਦੇ ਵਿਕਾਸ ਮਾਡਲ ਦੇ ਵਿੱਚ ਇਹ ਨੁਕਸ ਹੈ ਕਿ ਜੇ ਤੁਸੀਂ 3.5 ਲੱਖ ਆਦੀਵਾਸੀਆਂ ਨੂੰ ਉਜਾੜ ਕੇ ਉੱਥੇ ਵਿਕਾਸ ਕਰਨ ਦੀ ਗੱਲ ਕਰਦੇ ਆ, ਤਾਂ ਇਹ ਨਿਰਾ ਕੋਰਾ ਝੂਠ ਹੈ। ਤੇ ਅੱਜ ਤੱਕ 47 ਤੋਂ ਲੈ ਕੇ ਹੁਣ ਤੱਕ ਵਿਕਾਸ ਕਿਉਂ ਨਹੀਂ ਹੋਇਆ? ਹੁਣ ਤੱਕ ਸੜਕਾਂ ਕਿਉਂ ਨਹੀਂ ਬਣੀਆਂ? ਹੁਣ ਤੱਕ ਹਸਪਤਾਲ ਕਿਉਂ ਨਹੀਂ ਬਣੇ? ਇਹ ਹੁਣੇ ਹੀ ਕਿਉਂ ਯਾਦ ਆਇਆ? ਕਿਉਂਕਿ ਇਹ ਖਜ਼ਾਨਾ ਜਿਹੜਾ, ਇਹ ਪਿਛਲੇ ਲੰਮੇ ਸਮੇਂ ਤੋਂ ਇਹਦੇ ਉੱਤੇ ਜਿਹੜੀ ਆ ਹਾਕਮਾਂ ਦੀ ਅੱਖ ਸੀਗੀ ਤੇ ਉਹ ਜਿਹੜਾ ਇਸ ਖਜ਼ਾਨੇ ਨੂੰ ਲੁੱਟਣ ਦੀ ਜਿਹੜੀ ਲੜਾਈ ਆ, ਉਹ ਚੱਲ ਰਹੀ। ਔਰ ਜਦੋਂ ਵੀ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਆਰਥਿਕ ਸੰਕਟ ਖੜਾ ਹੋਇਆ, ਉਦੋਂ ਇਸ ਤਰ੍ਹਾਂ ਦੀਆਂ ਫਾਸ਼ਿਸਟ ਸਰਕਾਰਾਂ ਦਾ ਜਿਹੜਾ ਉਹ ਜਨਮ ਹੁੰਦਾ ਹੈ। ਔਰ ਸਾਡੀ ਮੋਦੀ ਦੀ ਗਵਰਨਮੈਂਟ ਵੀ ਜਿਹੜੀ ਆ, ਇਹ ਫਾਸ਼ਿਸਟ ਹੈ, ਇਹ ਫਾਸ਼ੀਵਾਦ ਨੂੰ ਪ੍ਰਮੋਟ ਕਰਦੀ ਹੈ, ਇਹ ਲੋਕਤੰਤਰਿਕ ਸਪੇਸ ਨੂੰ ਘੱਟ ਕਰਦੀ ਹੈ, ਇਹ ਮਨੁੱਖ ਦਾ ਕਲਟ ਹੈ ਇੱਕ ਦਾ ਜਿਹੜਾ ਉਹ ਬਣਾਉਣ ਦੇ ਪਾਸੇ ਨੂੰ ਜਿਹੜੀ ਤੁਰੀ ਹੋਈ ਹੈ। ਔਰ ਇਸ ਤੋਂ ਪਹਿਲਾਂ ਵੀ ਪਹਿਲਾਂ ਵੀ ਜਦੋਂ ਆਰਥਿਕ ਸੰਕਟ ਪਹਿਲੀ ਸੰਸਾਰ ਜੰਗ ਵੇਲੇ ਆਇਆ ਤਾਂ ਉਹਦੇ ਵਿੱਚੋਂ ਜਿਹੜਾ ਮੁਸੋਲਿਨੀ ਪੈਦਾ ਹੋਇਆ। ਜਦੋਂ ਤੀਹਰਾ ਸੰਕਟ ਆਇਆ, ਉਹਦੇ ਚੋਂ ਹਿਟਲਰ ਪੈਦਾ ਹੋਇਆ। ਤੇ ਇਸ ਤਰ੍ਹਾਂ ਦੇ ਸੰਕਟਾਂ ਦੇ ਦੌਰਾਨ ਜੇ ਇਨਕਲਾਬੀ ਲੋਕ, ਮਿਹਨਤੀ ਲੋਕ, ਕਿਸਾਨ, ਮਜ਼ਦੂਰ ਇਸ ਸੰਕਟਾਂ ਦੇ ਅੰਦਰ ਦਿਸ਼ਾ ਤਬਦੀਲ ਕਰ ਦਿੰਦੇ ਆ ਤਾਂ ਇਨਕਲਾਬ ਵੀ ਹੁੰਦੇ ਆ। ਪਹਿਲੀ ਸੰਸਾਰ ਜੰਗ ਹੋਈ ਤਾਂ ਰਸ਼ੀਆ ਦਾ ਇਨਕਲਾਬ ਵੀ ਹੋਇਆ, ਜਿੱਥੇ ਮਜ਼ਦੂਰਾਂ ਕਿਸਾਨਾਂ ਨੇ ਆਪਣਾ ਰਾਜ ਸਥਾਪਿਤ ਕੀਤਾ। ਜੇ ਅੱਜ ਸਾਡੇ ਦੇਸ਼ ਵਿੱਚ ਫਾਸਿਜ਼ਮ ਜਿਹੜਾ ਉਹ ਦੌਰਾ ਆ ਰਿਹਾ, ਲੋਕਾਂ ਦੇ ਹੱਕ ਹਕੂਕ ਜਿਹੜੇ ਕੁਚਲੇ ਜਾ ਰਹੇ ਆ, ਉਹ ਵੱਖਰੇ ਵੱਖਰੇ ਨਾਮਾਂ ਦੇ ਉੱਤੇ, ਚਾਹੇ ਪੰਜਾਬ 'ਚ ਵੀ, ਦੂਜੇ ਥਾਵਾਂ ਦੇ ਉੱਤੇ ਵੀ, ਤਾਂ ਇਹਦੇ ਖਿਲਾਫ ਇੱਕੋ ਇੱਕ ਰਸਤਾ ਕਿ ਅਸੀਂ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਬਣੀਏ ਤੇ ਇੱਕ ਵੱਡਾ ਅੰਦੋਲਨ ਹੈ ਜਿਹੜਾ ਉਹ ਖੜਾ ਕਰੀਏ, ਤਾਂ ਹੀ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਫਾਸਿਸਟ ਲੋਕ ਹੈ ਉਹਨਾਂ ਦਾ ਮੂੰਹ ਭੰਨਿਆ ਜਾ ਸਕਦਾ। ਸੋ ਉਹਦੇ ਲਈ ਅੱਜ ਦਾ ਇਕੱਠ ਜਿਹੜਾ ਇਹ ਅਹਿਦ ਕਰਦਾ ਕਿ ਆਪਣੇ ਆਦੀਵਾਸੀ ਭਰਾਵਾਂ ਤੇ ਕਿਸਾਨਾਂ ਤੇ ਜਿਨ੍ਹਾਂ ਦੀ ਜ਼ਮੀਨ ਖੋਹੀ ਜਾ ਰਹੀ ਹੈ, ਚਾਹੇ ਛੱਤੀਸਗੜ੍ਹ 'ਚ ਹੈ, ਚਾਹੇ ਪੰਜਾਬ 'ਚ ਹੈ, ਉਹ ਵਾਰ ਨੂੰ ਵਾਪਸ ਕਰਨ ਦੇ ਲਈ ਸੰਘਰਸ਼ ਕਰੂਗਾ। ਇਹਨਾਂ ਸ਼ਬਦਾਂ ਨਾਲ ਹੀ ਧੰਨਵਾਦ।